ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ ਉਹ ਲਾਧੂਕਾ ਫੀਡਰ ਨਹਿਰ ਆਪਣੇ ਪਿੰਡ ਦੇ ਵਿਚਕਾਰੋਂ ਲੰਘਦੀ ਹੈ। ਸਤਲੁਜ ਦਾ ਸਿੱਧਾ ਪਾਣੀ ਇਹਦੇ ਵਿੱਚ ਆ ਰਿਹਾ। ਮੀਂਹਾਂ ਦਾ ਪਾਣੀ ਹੋਣ ਕਰਕੇ ਪਾਣੀ ਖਰਾਬ ਹੋ ਗਿਆ। ਮੇਰੀ ਇਹ ਯੋਜਨਾ ਹੈ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਜਿਸ ਦੇ ਵਿੱਚ ਲਿਖਿਆ ਹੈ, ਇੱਥੋਂ ਨਾ ਥੋੜ੍ਹੀ ਦੂਰੀ ਦੇ ਉੱਤੇ ਆ ਸਾਹਮਣੇ ਸੜਕ ਚੱਲ ਰਹੀ ਹੈ ਫਿਰੋਜ਼ਪੁਰ ਫਾਜ਼ਿਲਕਾ ਰੋਡ, ਤੇ ਇੱਥੋਂ ਜਿਹੜੇ ਸ਼ਮਸ਼ਾਨ ਭੂਮੀ ਹੈ, ਸਿਵੇ ਨੇ, ਉਹ ਦੋ ਕਿੱਲਿਆਂ ਦੇ ਪੰਧ ਤੇ ਨੇ। ਪਰ ਲੋਕ ਆਪਣੀ ਮਨਮੱਤ ਦੇ ਅਨੁਸਾਰ ਜਾਂ ਅਣਭੋਲਪੁਣੇ ਦੇ ਵਿੱਚ ਪ੍ਰਾਣੀ ਦੀਆਂ ਅਸਥੀਆਂ ਉਹਦੀਆਂ ਕੀਰਤਪੁਰ ਸਾਹਿਬ, ਹਰਿਦੁਆਰ, ਬਿਆਸ, ਹੋਰ ਥਾਵਾਂ ਤੇ ਪਾਉਣ ਜਾਂਦੇ ਨੇ। ਇੱਕ ਤਾਂ ਪਰਿਵਾਰ ਨੂੰ ਆਪਣੇ ਜੀਅ ਦੇ ਵਿਛੜਨ ਦਾ ਦੁੱਖ ਹੁੰਦਾ, ਦੂਜਾ ਉੱਤੋਂ ਬਹੁਤ ਸਾਰੀ ਮਾਇਆ ਜਿਹੜੀ ਹੈ ਵੱਖ-ਵੱਖ ਪ੍ਰੋਗਰਾਮਾਂ 'ਚ ਉਹਦੇ ਵਿੱਚ ਅਸਥੀਆਂ ਨੂੰ ਲਿਜਾਣ ਦਾ, ਸਾ ਕੁਝ ਰਿਸ਼ਤੇਦਾਰਾਂ ਨੂੰ ਵੀ ਨਾਲ ਲਿਜਾਣ ਦਾ, ਗੱਡੀਆਂ ਦਾ ਕਿਰਾਇਆ ਫੂਕ ਕੇ, ਤੇਲ ਫੂਕ ਕੇ ਉੱਥੇ ਪਹੁੰਚਣਾ ਪੈਂਦਾ ਤੇ ਉੱਥੇ ਵੀ ਅਜਿਹਾ ਹੀ ਪਾਣੀ ਜਿਹੜਾ ਹੈ ਮਿਲਦਾ। ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਦੇ ਅਨੁਸਾਰ ਕਿਤੇ ਵੀ ਨੇੜੇ ਚੱਲਦੇ ਪਾਣੀ ਦੇ ਵਿੱਚ ਪ੍ਰਾਣੀ ਦੀਆਂ ਹਸਤੀਆਂ ਜਲ ਪ੍ਰਵਾਹ ਕੀਤੀਆਂ ਜਾ ਸਕਦੀਆਂ ਨੇ। ਕੋਈ ਵੀ ਨੇੜਲਾ ਜਗ੍ਹਾ ਲੱਭ ਕੇ ਉੱਥੇ ਧਰਤੀ ਪੁੱਟ ਕੇ ਉੱਥੇ ਪ੍ਰਾਣੀ ਦੀਆਂ ਅਸਥੀਆਂ ਜਿਹੜੀਆਂ ਦਬਾਈਆਂ ਜਾ ਸਕਦੀਆਂ ਨੇ। ਸੋ ਗੁਰੂ ਸਾਹਿਬ ਜੀ ਨੇ ਅੰਗੀਠਾ ਸੰਭਾਲਣ ਦੀ ਸਾਨੂੰ ਕਿਹਾ, ਫੁੱਲ ਚੁਗਣ ਦਾ ਚੁਗਣਾ ਵੀ ਮਨਮੱਤ ਹੈ, ਚਲੋ ਵੱਖਰੀ ਗੱਲ ਹੈ। ਸੋ ਮੇਰੀ ਇਹ ਪ੍ਰਪੋਜ਼ਲ ਹੈ ਵੀ ਇਹ ਜਿਹੜੀ ਪਿੰਡ ਦੇ ਵਿਚਕਾਰੋਂ ਲੰਘਦੀ ਪਈ ਹੈ, ਬਹੁਤ ਅੱਗੇ ਜਾ ਕੇ ਬੜੇ ਹੀ ਸੰਘਣੇ ਦਰਖਤ, ਬਹੁਤ ਹੀ ਪਿਆਰੀ ਜਗ੍ਹਾ, ਕੁਦਰਤ ਦਾ ਜੰਗਲਾਤ ਮਹਿਕਮੇ ਨੇ ਬੜਾ ਸੋਹਣਾ ਕੰਮ ਕੀਤਾ। ਫੁੱਲਾਂ ਦੀ ਔਰ ਦਰਖਤਾਂ ਦੀ ਜਿਹੜੀ ਲੰਬੀ ਕਤਾਰਾਂ ਬਣ ਗਈਆਂ, ਮੌਸਮ ਹਰ ਵਕਤ ਰਹਿੰਦਾ। ਤੇ ਇਹ ਜਿਹੜੀਆਂ ਨਹਿਰਾਂ ਨੇ, ਮੌਸਮੀ ਨਹਿਰਾਂ ਨੇ, ਝੋਨੇ ਦੀ ਫਸਲ ਨੂੰ ਸਿੰਚਾਈ ਕਰਨ ਵਾਸਤੇ ਨੇ। ਇਹ ਚਾਰ ਮਹੀਨੇ ਲਗਾਤਾਰ ਜੂਨ, ਜੁਲਾਈ, ਅਗਸਤ, ਸਤੰਬਰ ਤੱਕ ਇਸ ਨਹਿਰ 'ਚ ਪਾਣੀ ਰਹਿੰਦਾ। ਤੇ ਜੇਕਰ ਇਹ ਚਾਰ ਮਹੀਨੇ ਜਦੋਂ ਸੀਜ਼ਨ ਦਾ ਵੀ ਸਮਾਂ ਹੁੰਦਾ ਝੋਨੇ ਦਾ ਸੀਜ਼ਨ ਵੀ, ਲੋਕ ਬਹੁਤ ਬਿਜ਼ੀ ਹੁੰਦੇ ਨੇ ਕੰਮ ਕਾਰਾਂ ਦੇ ਵਿੱਚ ਪੈਡੀ ਸੀਜ਼ਨ ਕਰਕੇ। ਜੇਕਰ ਇਹ ਫੈਸਲਾ ਲੈ ਲਿਆ ਜਾਵੇ ਸਾਡੇ ਸਤਿਕਾਰਯੋਗ ਬਾਬਾ ਜੀ ਜਿਨ੍ਹਾਂ ਨੇ ਹਰੀਕੇ ਆਪਣਾ ਸੁਲਤਾਨਪੁਰ ਲੋਧੀ ਵੇਈ ਦੀ ਸਫਾਈ ਕਰਾਈ, ਸੀਂਚੇਵਾਲ ਵਾਲੇ ਬਾਬਾ ਜੀ ਸਰਦਾਰ ਸੰਤ ਬਲਵੀਰ ਸਿੰਘ ਜੀ ਸੀਂਚੇਵਾਲ, ਔਰ ਉਹ ਫੋਰੈਸਟ ਡਿਪਾਰਟਮੈਂਟ, ਐਨ ਜੀ ਓਜ਼ ਤੇ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ, ਇਸ ਤਰ੍ਹਾਂ ਦਾ ਜੇਕਰ ਉਹ ਪ੍ਰਚਾਰ ਆਰੰਭਣ ਵੀ ਨੇੜਲੀ ਜਗ੍ਹਾ 'ਤੇ, ਇੱਥੋਂ ਨੇੜੇ ਨਹਿਰਾਂ ਵੀ ਨੇ, ਲੋਕਾਂ ਨੇ ਆਪੋ ਆਪਣੀ ਸਹੂਲਤ ਦੇ ਅਨੁਸਾਰ ਇਹ ਕਾਰਜ ਕੀਤੇ ਵੀ ਹੋਏ ਨੇ। ਸੋ ਜੇਕਰ ਇਹ ਕਾਰਜ ਹੋ ਜੇ, ਆਹ ਨਹਿ ਇੱਥੇ ਪੁਲ ਬਣਿਆ, ਬੜਾ ਸੋਹਣਾ ਬ੍ਰਿਜ ਹੈ, ਜੇਕਰ ਇਹ ਇੱਥੇ ਵੀ ਹੋ ਜਾਏ ਤਾਂ ਕੋਈ ਕਿਸੇ ਕਿਸਮ ਦਾ ਹਰਜ ਨਹੀਂ ਹੋਣਾ ਚਾਹੀਦਾ। ਦੋਵੇਂ ਪਾਸੇ ਬੜੀ ਸੋਹਣੀ ਥਾਂ ਬਣੀ, ਅਰਦਾਸ ਬੇਨਤੀ ਕਰਕੇ ਪ੍ਰਾਣੀ ਦੇ ਨਿਮਿਤ ਜਿਹੜੇ ਨੇ ਕੀਤੇ ਜਾ ਸਕਦੇ। ਜਗ੍ਹਾ ਇੰਨੀ ਕੁ ਸ਼ਾਨਦਾਰ ਹੈ। ਦੇਖੋ ਇਹ ਰੋਡ ਜਿਹੜੀ ਹੈ, ਮੈਂ ਪਹਿਲਾਂ ਨਹਿਰ ਦੀ ਪਟੜੀ ਦੀ ਜਾ ਜਾ ਰਿਹਾ ਸੀ, ਹੁਣ ਮੈਂ ਆ ਸਰਕਾਰੀ ਪ੍ਰਾਇਮਰੀ ਸਕੂਲ ਲਾਲਚੀਆਂ ਲਾਲਚੀਆਂ ਦੇ ਸਕੂਲ ਦੇ ਕੋਲੋਂ ਲੰਘ ਰਿਹਾ ਹਾਂ। ਤੇ ਇੱਥੋਂ ਜੇਕਰ ਆਹ ਰੋਡ ਹੈ, ਇਹ ਰੋਡ ਤੋਂ ਆਸ-ਪਾਸ ਦੇ ਵੀਹ ਕਿਲੋਮੀਟਰ ਦੇ ਪਿੰਡ, ਫਿਰੋਜ਼ਪੁਰ ਤੱਕਰ ਵੀ, ਔਰ ਕਿੰਨੇ ਹੀ ਬਾਰਡਰ ਏਰੀਏ ਤੱਕਰ ਪਿੰਡ ਨੇ। ਜਿਹੜਾ ਇਹ ਫਿਰੋਜ਼ਪੁਰ ਤੋਂ ਰਸਤਾ ਆ ਰਿਹਾ ਤੇ ਉਸ ਤੋਂ ਬਾਅਦ ਫਾਜ਼ਿਲਕਾ ਤੱਕਰ ਜਾ ਰਿਹਾ, ਜਲਾਲਾਬਾਦ ਤੱਕਰ ਹੀ ਇਹ ਨਹਿਰ ਜਿਹੜੀ ਨਾਲੋਂ ਨਾਲ ਚੱਲਦੀ ਹੈ, ਕਿਤੇ ਵੀ ਸੰਗਤ ਫੈਸਲਾ ਲੈ ਸਕਦੀ ਹੈ। ਪਰ ਮੇਰੇ ਦਿਲ ਦੇ ਵਿੱਚ ਇਹ ਵਿਚਾਰ ਹੈ ਵੀ ਕੋਈ ਇੱਕ ਪੁਆਇੰਟ ਨਿਸ਼ਚਿਤ ਕਰ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਇਹ ਲੱਗੇ ਵੀ ਇਹ ਪੁਆਇੰਟ ਨਿਸ਼ਚਿਤ ਕੀਤਾ ਹੋਇਆ ਹੈ। ਇਹ ਪੁਆਇੰਟ ਨਿਸ਼ਚਿਤ ਕਰਨ ਦਾ ਮਤਲਬ ਤਾਂ ਵੀ ਹੈ ਵੀ ਜੇਕਰ ਇੱਥੋਂ ਪਿੰਡ ਦੇ ਵਿਚਕਾਰ ਪੁਲ 'ਤੇ ਆਣ ਕੇ ਕਿਸੇ ਨੂੰ ਫੁੱਲ ਪਾਉਣ ਤੋਂ ਜਾਂ ਅਸਥੀਆਂ ਉਤਾਰਨ ਤੋਂ ਕੋਈ ਦਿੱਕਤ ਆਏਗੀ ਤਾਂ ਉਹ ਜਿਹੜਾ ਅਗਾਂਹ ਜਾ ਕੇ ਕਿਸੇ ਬਹੁਤ ਹੀ ਰਮਣੀਕ ਜਗ੍ਹਾ ਜਿਹੜੀ ਹੈ ਉਹਨੂੰ ਨਿਸ਼ਚਿਤ ਕਰ ਲਿਆ ਜਾਵੇ। ਉਹ ਪਿੰਡ ਲਾਲਚੀਆਂ ਦੀ ਸ਼ਮਸ਼ਾਨ ਭੂਮੀ ਨੂੰ ਵੀ ਸਿੱਧਾ ਹੋ ਸਕਦਾ ਹੈ। ਉੱਥੇ ਉੱਥੋਂ ਖੇਤ ਦੇ ਵਿੱਚੋਂ ਦੀ ਵੀ ਦੋ ਕਿੱਲੇ ਪੰਧ ਹੀ ਬਣੇਗਾ, ਤਾਂ ਉੱਥੇ ਕਿਸੇ ਤਰ੍ਹਾਂ ਦਾ ਧਾਰਮਿਕ ਸਥਾਨ ਨਹੀਂ ਬਣਾਉਣਾ ਚਾਹੀਦਾ। ਪਰ ਸ਼ਰਧਾ ਮੁਤਾਬਕ ਜੇਕਰ ਕੋਈ ਵੀ ਸੱਜਣ ਬਹੁਤ ਥੋੜ੍ਹੀ ਮਾਇਆ ਜਿਹੜੀ ਹੈ ਉਸ ਥਾਂ ਦੇ ਆਸ-ਪਾਸ ਜਗ੍ਹਾ ਨੂੰ ਹੋਰ ਹਰਿਆਲੀ ਭਰਪੂਰ ਗਰੀਨਰੀ ਬਣਾ ਗਰੀਨ ਕਰਨ ਦੇ ਵਿੱਚ, ਲਿਆਉਣ ਦੇ ਵਿੱਚ ਮਦਦ ਕਰ ਸਕੇ ਤਾਂ ਬੜਾ ਵਧੀਆ ਹੈ। ਉਹ ਦੂਰ ਤੁਸੀਂ ਦੇਖੋਗੇ ਪਟੜੀ ਹੈ, ਮੈਂ ਨੇੜੇ ਕਰਕੇ ਵੀ ਦਿਖਾ ਸਕਦਾ ਹਾਂ, ਨਹਿਰ ਦੀ ਪਟੜੀ ਹੈ ਔਰ ਦੋਨਾਂ ਪਾਸੇ ਜਿਹੜਾ ਬਹੁਤ ਰੁੱਖ ਜਿਹੜੇ ਨੇ ਸ਼ਾਨਦਾਰ ਨੇ।
ਸੋ ਇਸ ਚੀਜ਼ ਦਾ ਜਿਹੜਾ ਹੈ ਫਾਇਦਾ ਉਠਾਇਆ ਜਾ ਸਕਦਾ, ਲੋਕਾਂ ਦੇ ਪੈਸੇ ਵੀ ਬਚਣਗੇ, ਸਮਾਂ ਵੀ ਬਚੇਗਾ ਤੇ ਨੇੜੇ ਜਿਹੜਾ ਹੈ ਕਾਰਜ ਵੀ ਹੋ ਸਕੇਗਾ। ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਦੇ ਅਨੁਸਾਰ ਅਸੀਂ ਆਪਣੀ ਇੱਕ ਮਨਮੁੱਤ ਨੂੰ ਵੀ ਦੂਰ ਕਰ ਸਕਦੇ ਹਾਂ। ਸੋ ਇੰਨੀਆਂ ਹੀ ਬੇਨਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।